ਖੇਡੇ। ਕੈਸੇ ਅਵਤਾਰ? ਸਵਾਮੀ ਦਰਬਾਰਾ ਸਿੰਘ ਮਹਾਰਾਜ ਵਰਗੇ ਪੈਗੰਬਰ, ਸਵਾਮੀ ਜੋਰਾ ਸਿੰਘ ਮਹਾਰਾਜ ਜੈਸੇ ਅਵਤਾਰ ਉਹਨਾਂ ਦੀ ਗੋਦ ਵਿੱਚ ਖੇਡੇ। ਆਓ ਆਪਾਂ ਇਹ ਕਵਿਤਾ ਜਿਹੜੀ ਹੈ ਹੁਣ ਆਪਾਂ ਪੇਸ਼ ਕਰਾਂਗੇ, ਬੜੇ ਪਿਆਰ ਦੇ ਨਾਲ ਸਾਰੀ ਸੰਗਤ ਨੇ ਸਰਵਣ ਕਰਨੀ ਜੀ। ਸਵਾਮੀ ਜੋਰਾ ਸਿੰਘ ਮਹਾਰਾਜ ਤੇ ਸਵਾਮੀ ਦਰਬਾਰਾ ਸਿੰਘ ਮਹਾਰਾਜ, ਉਹਨਾਂ ਨੇ ਨਾਮ ਜਪਿਆ, ਜਪਾਇਆ, ਸੇਵਾ ਕੀਤੀ ਤੇ ਕਰਵਾਈ, ਦਾਨ ਕਰਨਾ ਤੇ ਕਰਵਾਉਣਾ, ਸਤਸੰਗ ਕਰਨਾ ਤੇ ਕਰਵਾਉਣਾ, ਗੁਰੂ ਧਾਮਾਂ ਦੀ ਸੇਵਾ, ਜੋ ਸੇਵਾਵਾਂ ਸਵਾਮੀ ਦਰਬਾਰਾ ਸਿੰਘ ਮਹਾਰਾਜ ਨੇ ਸ਼ੁਰੂ ਕੀਤੀਆਂ, ਉਹ ਸੇਵਾਵਾਂ ਨੂੰ ਸੰਪੂਰਨ ਸਵਾਮੀ ਜੋਰਾ ਸਿੰਘ ਮਹਾਰਾਜ ਨੇ ਉਸੇ ਤਰ੍ਹਾਂ ਲਗਾਤਾਰ ਜਾਰੀ ਰੱਖਿਆ ਤੇ ਸੰਪੂਰਨ ਕੀਤਾ। ਆਓ ਸਵਾਮੀ ਜੋਰਾ ਸਿੰਘ ਮਹਾਰਾਜ ਜੀਆਂ ਦੀ ਯਾਦ ਵਿੱਚ ਆਪਾਂ ਸਾਰੀ ਸੰਗਤ ਨੇ ਬੜੇ ਪਿਆਰ ਦੇ ਨਾਲ ਇਹ ਕਵਿਤਾ ਸਰਵਣ ਕਰਨੀ ਹੈ ਵੀ ਧੰਨ ਧੰਨ ਨੇ ਜਨੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਉਹ ਮਾਵਾਂ ਧੰਨ ਹੈ ਜਿਨ੍ਹਾਂ ਦੇ ਪੁੱਤ ਅੱਜ ਵੀ ਨਾਮ ਜਪ ਰਹੇ ਆ। ਉਹ ਮਾਵਾਂ ਧੰਨ ਆ ਜਿਨ੍ਹਾਂ ਦੇ ਪੁੱਤ ਅੱਜ ਵੀ ਸੇਵਾ ਕਰ ਰਹੇ ਆ। ਉਹ ਮਾਵਾਂ ਧੰਨ ਹੈ ਜਿਨ੍ਹਾਂ ਦੇ ਪੁੱਤ ਅੱਜ ਵੀ, ਜਿਨ੍ਹਾਂ ਦੇ ਹਿਰਦੇ 'ਚ ਦਇਆ ਭਾਵਨਾ, ਗੁਰੂ ਲਈ ਪਿਆਰ ਹੈ। ਆਓ ਬੜੇ ਪਿਆਰ ਦੇ ਨਾਲ ਭਾਈ ਜਗਦੀਪ ਸਿੰਘ ਤੇ ਪ੍ਰਗਟ ਸਿੰਘ ਦੀਆਂ ਆਵਾਜ਼ਾਂ ਵਿੱਚ ਕਵਿਤਾ ਸਰਵਣ ਕਰੀਏ। ਧੰਨ ਧੰਨ ਨੇ ਜਨੇਂਦੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਨਾਮ ਜਪਦੇ।
ਦਾਤੇ ਸੂਰਮੇ ਭਗਤ ਅਵਤਾਰ ਜੀ,
ਦਾਤੇ ਸੂਰਮੇ ਭਗਤ ਅਵਤਾਰ ਜੀ।
ਓ ਇਹ ਤਾਂ ਦੁਨੀਆ ਦੀ ਹੁੰਦੇ ਐ ਬਹਾਰ ਜੀ।
ਇਹ ਤਾਂ ਦੁਨੀਆ ਦੀ ਹੁੰਦੇ ਹੈ ਬਹਾਰ ਜੀ।
ਉਹ ਸੋਹਣਾ ਇਹਨਾਂ ਨਾਲ ਲੱਗੇ ਸੰਸਾਰ ਜੀ।
ਉਹ ਸੋਹਣਾ ਇਹਨਾਂ ਨਾਲ ਲੱਗੇ ਸੰਸਾਰ ਜੀ।
ਉਹ ਜਿਹੜੇ ਦੁਖੀਆਂ ਦੀ ਸੁਣਦੇ ਪੁਕਾਰ ਜੀ।
ਉਹ ਜਿਹੜੇ ਦੁਖੀਆਂ ਦੀ ਸੁਣਦੇ ਪੁਕਾਰ ਜੀ।
ਉਹ ਸਤਵੰਤਿਆਂ ਦੇ ਜਾਏ ਉਪਕਾਰਾਂ ਲਈ ਆਏ, ਮੁੱਢੋਂ ਕਿਹੜੇ ਕਿਹੜੇ ਨਾਮ ਗਿਣਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਉਹ ਧੰਨ ਮਾਤਾ ਸੀ ਤਰੋਂ ਤੇ ਪ੍ਰਹਲਾਦ ਦੀ।
ਉਹ ਧੰਨ ਮਾਤਾ ਸੀ ਤਰੋਂ ਤੇ ਪ੍ਰਹਲਾਦ ਦੀ।
ਉਹ ਦਿੱਤੀ ਪੁੱਤਰਾਂ ਨੂੰ ਸਿੱਖਿਆ ਅਗਾਧ ਦੀ।
ਉਹ ਦਿੱਤੀ ਪੁੱਤਰਾਂ ਨੂੰ ਸਿੱਖਿਆ ਅਗਾਧ ਦੀ।
ਉਹ ਲੱਗੀ ਮਾਵਾਂ ਤੋਂ ਲਗਨ ਸੱਚੀ ਯਾਦ ਦੀ।
ਉਹ ਲੱਗੀ ਮਾਵਾਂ ਤੋਂ ਲਗਨ ਸੱਚੀ ਯਾਦ ਦੀ।
ਉਹ ਪਾਗੇ ਪਦਵੀ ਅਟਲ ਮੌਨ ਆਦ ਦੀ।
ਉਹ ਪਾਗੇ ਪਦਵੀ ਅਟਲ ਮੁਨਿਆਦ ਦੀ।
ਉਹ ਲੈ ਗਏ ਸੱਚ ਖੰਡ ਰਾਜ ਰੱਬੀ ਝੁੱਲਦੇ ਆ ਤਾਜ, ਹੱਥੀਂ ਕਰਦੇ ਫਰਸ਼ ਤੇ ਛਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਜਿਨ੍ਹਾਂ ਦੇ ਪੁੱਤ ਨਾਮ ਜਪਦੇ, ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਉਹ ਧੰਨ ਮਾਈਆਂ ਵਿੱਚੋਂ ਮਾਈ ਸੀ ਫਰੀਦ ਦੀ।
ਉਹ ਧੰਨ ਮਾਈਆਂ ਵਿੱਚੋਂ ਮਾਈ ਸੀ ਫਰੀਦ ਦੀ।
ਉਹ ਲਾਈ ਪੁੱਤ ਨੂੰ ਪ੍ਰੀਤੀ ਅੱਲਾ ਈਦ ਦੀ।
ਉਹ ਲਾਈ ਪੁੱਤ ਨੂੰ ਪ੍ਰੀਤੀ ਅੱਲਾ ਈਦ ਦੀ।
ਉਹ ਦਾਤ ਦੇ ਗਿਆ ਦਤਾਰ ਦੇਖੋ ਦੀਦ ਦੀ।
ਉਹ ਦਾਤ ਦੇ ਗਿਆ ਦਤਾਰ ਵੇਖੋ ਦੀਦ ਦੀ।
ਉਹ ਖਿੰਡੀ ਰੋਸ਼ਨੀ ਖਵਾਜੇ ਦੇ ਮਰੀਦ ਦੀ।
ਉਹ ਖਿੰਡੀ ਰੋਸ਼ਨੀ ਖਵਾਜੇ ਦੇ ਮਰੀਦ ਦੀ।
ਉਹ ਨਾਮ ਬਾਣੀ ਚ ਚੜਾਤਾ ਉਹਦੀ ਚਾਹੁੰਦੀ ਸੀ ਕਿ ਮਾਤਾ ਇਹਨੂੰ ਅੱਲਾ ਦਾ ਮੈਂ ਭਗਤ ਬਣਾਵਾਂ।
ਜਿਨ੍ਹਾਂ ਦੇ ਪੁੱਤ ਭਗਤ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਜਿਨ੍ਹਾਂ ਦੇ ਪੁੱਤ ਭਗਤ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਉਹ ਮੈਨਾਵਤੀ ਦਾ ਪੁੱਤਰ ਗੋਪੀ ਚੰਦ ਸੀ।
ਮੈਨਾਵਤੀ ਦਾ ਪੁੱਤਰ ਗੋਪੀ ਚੰਦ ਸੀ।
ਓਏ ਉਹਦਾ ਲਾਡਲਾ ਇੱਕੋ ਹੀ ਫਰਜ਼ੰਦ ਸੀ।
ਓਏ ਉਹਦਾ ਲਾਡਲਾ ਇੱਕੋ ਹੀ ਫਰਜ਼ੰਦ ਸੀ।
ਉਹ ਦਿੱਤੀ ਪੁੱਤਰਾਂ ਨੂੰ ਸਿੱਖਿਆ ਬੁਲੰਦ ਸੀ।
ਉਹ ਦਿੱਤੀ ਪੁੱਤਰਾਂ ਨੂੰ ਸਿੱਖਿਆ ਬੁਲੰਦ ਸੀ।
ਉਹ ਹੱਥੀਂ ਤੋਰਿਆ ਪ੍ਰੇਮ
ਪੁੱਤਰ ਰਹਿਬਰ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਉਹ ਧੰਨ ਧੰਨ ਮਾਤਾ ਗੁਰੂ ਦਸ਼ਮੇਸ਼ ਦੀ।
ਧੰਨ ਧੰਨ ਮਾਤਾ ਗੁਰੂ ਦਸ਼ਮੇਸ਼ ਦੀ।
ਉਹ ਜੀ ਦਾ ਲਾਲ ਜਾੜ ਪੱਟ ਗਿਆ ਮਲੇਸ਼ ਦੀ। ਉਹ ਜੀ ਦਾ ਲਾਲ ਜਾੜ ਪੱਟ ਗਿਆ ਮਲੇਸ਼ ਦੀ।
ਉਹ ਜੀ ਦਾ ਲਾਲ ਜੜ ਪੱਟ ਗਿਆ ਮਲੇਸ਼ ਦੀ।
ਉਹ ਕੀਤਾ ਸਾਰਾ ਸਾਰਾ ਬੰਸ ਭੇਟਾ ਦੇਸ਼ ਦੀ।
ਉਹ ਕੀਤਾ ਸਾਰਾ ਸਾਰਾ ਬੰਸ ਭੇਟਾ ਦੇਸ਼ ਦੀ।
ਉਹ ਕੀ ਕਹੀਏ ਕੁਰਬਾਨੀ ਗੁਰੂ ਇਸ ਦੀ।
ਉਹ ਕੀ ਕਹੀਏ ਕੁਰਬਾਨੀ ਗੁਰੂ ਇਸ ਦੀ।
ਉਹ ਮਾਤਾ ਗੋਜਰੀ ਦੇ ਨੂਰ ਜਿੱਥੇ ਬੈਠ ਗਏ ਹਜ਼ੂਰ ਪੂਜਨੀਕ ਉਹ ਹੋ ਗਿਆ ਥਾਂ।
ਜਿਨ੍ਹਾਂ ਦੇ ਪੁੱਤ ਸੂਰਮੇ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਜਿਨ੍ਹਾਂ ਦੇ ਪੁੱਤ ਸੂਰਮੇ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਉਹ ਮਾਤਾ ਇੰਦ ਕੌਰ ਜੀ ਤੋਂ ਬਲਹਾਰ ਜੀ।
ਉਹ ਮਾਤਾ ਇੰਦ ਕੌਰ ਜੀ ਤੋਂ ਬਲਿਹਾਰ ਜੀ।
ਉਹ ਜੀ ਦੀ ਗੋਦੀ ਵਿੱਚ ਖੇਡੇ ਅਵਤਾਰ ਜੀ।
ਉਹ ਜੀ ਦੀ ਗੋਦੀ ਵਿੱਚ ਖੇਡੇ ਅਵਤਾਰ ਜੀ।
ਉਹ ਜਿੰਨਾ ਕੀਤੇ ਐਡੇ ਪਾਰੇ ਉਪਕਾਰ ਜੀ। ਜਿੰਨਾ ਕੀਤੇ ਐਡੇ ਪਾਰੇ ਉਪਕਾਰ ਜੀ।
ਉਹ ਜਿੰਨਾ ਕੀਤੇ ਐਡੇ ਪਾਰੇ ਉਪਕਾਰ ਜੀ।
ਉਹ ਪਾਗੇ ਸੰਗਤਾਂ ਨਾਲ ਏਕਤਾ ਪਿਆਰ ਜੀ।
ਉਹ ਪਾਗੇ ਸੰਗਤਾਂ ਨਾਲ ਏਕਤਾ ਪਿਆਰ ਜੀ।
ਉਹ ਬਾਗ ਭੂਮੀ ਦਾ ਜਗਾਤਾ ਤੁਹਾਡੇ ਪੂਜਨੀਕ ਮਾਤਾ ਕਿਹੜੇ ਕਿਹੜੇ ਮੈਂ ਗੁਣਾ ਹਨੋਗਾ।
ਜਿਨ੍ਹਾਂ ਦੇ ਪੁੱਤ ਰਹਿਬਰ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਜਿਨ੍ਹਾਂ ਦੇ ਪੁੱਤ ਰਹਿਬਰ ਬਣੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਉਹ ਤੁਸੀਂ ਨੇਰੇ ਸੀ ਸਮੁੰਦਰ ਪਿਆਰ ਦੇ।
ਤੁਸੀਂ ਨਿਰੇ ਸੀ ਸਮੁੰਦਰ ਪਿਆਰ ਦੇ।
ਉਹ ਜਦੋਂ ਦਿੰਦੇ ਸੀ ਦੀਦਾਰ ਦਿਲ ਠਾਰ ਦੇ।
ਉਹ ਜਦੋਂ ਦਿੰਦੇ ਸੀ ਦੀਦਾਰ ਦਿਲ ਠਾਰ ਦੇ।
ਕੱਲੇ ਕੱਲੇ ਤਾਂ ਹੀ ਰਹੇ ਸਤਕਾਰ ਦੇ।
ਉਹ ਕੱਲੇ ਕੱਲੇ ਤਾਈ ਰਹੇ ਸਤਕਾਰ ਦੇ।
ਉਹ ਵਿੱਚ ਪੈ ਗਿਆ ਜੋਗਿੰਦਰ ਵਿਚਾਰ ਦੇ।
ਉਹ ਵਿੱਚ ਪੈ ਗਿਆ ਜੋਗਿੰਦਰ ਵਿਚਾਰ ਦੇ।
ਉਹ ਕਿਵੇਂ ਕਰਾਂ ਸਤਕਾਰ, ਐਨੀ ਹੈ ਨੀ ਮੈਨੂੰ ਸਾਰ, ਕਿਹੜੇ ਸ਼ਬਦਾਂ ਦੇ ਨਾਲ ਸਲਾਵਾਂ।
ਜਿਨ੍ਹਾਂ ਦੇ ਪੁੱਤ ਨਾਮ ਜਪਦੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ। ਜਿਨ੍ਹਾਂ ਦੇ ਪੁੱਤ ਨਾਮ ਜਪਦੇ ਧੰਨ ਧੰਨ ਨੇ ਜਣੇ ਦੀਆਂ ਮਾਵਾਂ।
ਧੰਨ ਗੁਰੂ ਗ੍ਰੰਥ ਸਾਹਿਬ ਜੀ ਹੁਕਮ ਕਰਦੇ ਨੇ, ਕਹਿੰਦੇ ਜਿਨ੍ਹਾਂ ਦੇ ਘਰ ਅਵਤਾਰ ਸੰਤ ਰਹਿਬਰ ਸੂਰਮੇ ਭਗਤ ਆਉਂਦੇ ਨੇ ਨਾ, ਕਹਿੰਦੇ ਉਹ ਕੁੱਲ ਵੀ ਧੰਨ ਹੈ। ਧੰਨ ਸੋ ਮਾਤਾ, ਧੰਨ ਸੋ ਪਿਤਾ, ਧੰਨ ਧੰਨ ਕੁੱਲ ਜਿਨ ਗੁਰੂ ਜਣਿਆ ਮਾਈ। ਉਹ ਕੁੱਲ ਵੀ ਧੰਨ ਹੈ, ਮਾਤਾ ਪਿਤਾ ਵੀ ਧੰਨ ਹੈ, ਜਿਨ੍ਹਾਂ ਨੇ ਐਸੇ ਰਹਿਬਰਾਂ ਨੂੰ ਅਵਤਾਰ ਦਿੱਤਾ, ਜਨਮ ਦਿੱਤਾ। ਸੋਚਣ ਵਾਲੀ ਗੱਲ ਇਹ ਹੈ, ਜੇ ਆਪਾਂ ਵਿਚਾਰ ਕਰੀਏ ਰਿਸ਼ੀ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਅਵਤਾਰ ਆਏ, ਪਰ ਪਤਾ ਹੀ ਨਹੀਂ ਕਿੰਨੇ ਜਨਮਾਂ ਦੀ ਤਪੱਸਿਆ ਦਾ ਫਲ ਹੋਵੇਗਾ। ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰੀ ਜੀ, ਉਹਨਾਂ ਦੇ ਬਾਰੇ ਬਚਨ ਤਾਂ ਕਲਗੀਧਰ ਪਾਤਸ਼ਾਹ ਆਪ ਹੀ ਲਿਖ ਗਏ ਕਿ ਮੁਰਪਿਤ ਪੁਰਬ ਕੀਅਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ ਜਪੀ ਜਾਤਰ ਵੈਣੀ ਭੈ ਪੁੰਨ ਦਾਨ ਦਿਨ ਕਰਤ ਬਿਤੈ ਤਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੈ ਪ੍ਰਭ ਲਿਓ। ਸਤਿਗੁਰੂ ਆਪ ਬਚਨ ਲਿਖੇ। ਤੇ ਹੁਣ ਅਗਲੀ ਵਿਚਾਰ ਇਹ ਕਿ ਰਿਸ਼ੀ ਸ਼ੇਰ ਸਿੰਘ ਜੀ ਤੇ ਮਾਤਾ ਇਨ ਕੌਰ ਜੀ, ਉਹਨਾਂ ਤੋਂ ਬਲਿਹਾਰ ਜਾਈਏ, ਕਰੋੜਾਂ ਵਾਰ ਨਮਸਕਾਰ ਕਰੀਏ, ਜਿਨ੍ਹਾਂ ਦੀ ਗੋਦ ਵਿੱਚ ਸਵਾਮੀ ਦਰਬਾਰਾ ਸਿੰਘ ਜੀ ਤੇ ਸਵਾਮੀ ਜੋਰਾ ਸਿੰਘ ਜੀ ਐਸੇ ਅਵਤਾਰ ਖੇਡੇ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬੇਨਤੀ ਹੈ, ਸੰਗਤ ਆ ਰਹੀ ਹੈ, ਹੁਣ ਆਪਾਂ ਪ੍ਰਸੰਗ ਦੇ ਵਿੱਚੋਂ ਦੋ ਤਿੰਨ ਕਵਿਤਾਵਾਂ ਦੀ ਸਾਂਝ ਪਾਈਏ ਤਾਂ ਕਿ ਜਿਹੜੀ ਸਾਰੀ ਸੰਗਤ ਆਪਾਂ ਇਕੱਤਰ ਹੋ ਸਕੀਏ ਬੜੇ ਪ੍ਰੇਮ ਦੇ ਨਾਲ ਔਰ ਸੰਪੂਰਨਤਾ ਦੇ। ਜਦ ਆਪਾਂ ਸਮਾਪਤੀ ਕਰਾਂਗੇ, ਇੱਕ ਕਵਿਤਾ ਸਵਾਮੀ ਜੋਰਾ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਆਪਾਂ ਜ਼ਰੂਰ ਬੋਲਾਂਗੇ। ਇਹ ਕਵਿਤਾ ਤੋਂ ਸਮੇਂ ਦੀ ਸਵਾਮੀ ਜੋਰਾ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਦੇ ਆ ਤੇ ਕਵਿਤਾ ਦੀ ਟੇਕ ਹੈ ਵੀ ਕਲਾ ਚੜ੍ਹਦੀ ਦਿਨੋਂ ਦਿਨ ਜਾਵੇ ਜੋਰਾ ਸਿੰਘ ਮਹਾਰਾਜ ਦੇ। ਆਪਾਂ ਸੰਪੂਰਨਤਾ ਦੇ ਕਵਿਤਾ ਬੋਲਾਂਗੇ ਸਵਾਮੀ ਜੀ ਦੀ ਯਾਦ ਵਿੱਚ। ਹੁਣ ਆਓ, ਹੁਣ ਵਿਚਾਰ ਹੈ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਵਿੱਚੋਂ ਆਪਾਂ ਜਿਹੜਾ ਪ੍ਰਸੰਗ ਹੈ ਸਾਂਝਾ ਕਰਾਂਗੇ। ਲੋ ਇੱਥੋਂ ਹੀ ਆਪਾਂ ਪ੍ਰਸੰਗ ਸ਼ੁਰੂ ਕਰੀਏ।
ਰਿਸ਼ੀ ਕਲਿਆਣ ਦਾਸ ਮਹਿਤਾ ਜੀ ਤੇ ਮਾਤਾ ਤ੍ਰਿਪਤਾ ਜੀ, ਉਹਨਾਂ ਦੀ ਜਨਮਾਂ ਜਨਮਾਂ ਦੀ ਤਪੱਸਿਆ ਅਕਾਲ ਪੁਰਖ ਨੇ ਵਰਦਾਨ ਬਖਸ਼ੇ ਸੀ। ਪੁੱਛਿਆ ਸੀ ਤੁਸੀਂ ਬੰਦਗੀ ਕੀਤੀ ਹੈ, ਕੀ ਇੱਛਾ ਹੈ? ਬਸ ਇੱਕੋ ਹੱਥ ਜੋੜ ਕੇ ਬੇਨਤੀ ਕੀਤੀ, ਕੋਈ ਮੰਗ ਨਹੀਂ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਚਰਨਾਂ ਦੀ ਪ੍ਰੀਤ ਚਾਹੀਦੀ ਹੈ। ਤੇ ਅਕਾਲ ਪੁਰਖ ਭਗਵਾਨ ਨੇ ਇਹ ਵਰਦਾਨ ਬਖਸ਼ੇ ਸੀ ਕਿ ਤੁਸੀਂ ਤਪੱਸਿਆ ਕੀਤੀ ਪਰ ਮੰਗਿਆ ਕੁਝ ਨਹੀਂ। ਤੇ ਇੱਥੇ ਗੁਰੂ ਪਾਤਸ਼ਾਹ ਨੇ ਮੋਹਰ ਲਾ ਦਿੱਤੀ ਪੰਜਵੇਂ ਪਾਤਸ਼ਾਹ ਨੇ। ਉਹ ਕਹਿੰਦੇ ਸੇਵਾ ਕਰਤ ਹੋਏ ਨਹਿਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਨਾਮ ਜਪ ਕੇ ਸੇਵਾ ਕਰਕੇ ਜੇ ਬੰਦਾ ਕੁਝ ਨਾ ਮੰਗੇ ਤਾਂ ਇਹ ਨਾ ਸੋਚੋ ਕਿ ਗੁਰੂ ਕਿਤੇ ਉਹਨੂੰ ਖਾਲੀ ਰਹਿਣ ਦੇਗਾ। ਗੁਰੂ ਤਾਂ ਝੋਲੀਆਂ ਭਰਦਾ ਹੀ ਹੈ, ਗੁਰੂ ਰਹਿਮਤ ਕਰਦਾ। ਤੇ ਭਗਵਾਨ ਅਕਾਲ ਪੁਰਖ ਨੇ ਇਹ ਕਹਿ ਦਿੱਤਾ ਕਿ ਸਮਾਂ ਆਏਗਾ ਆਪ ਜੀ ਦੇ ਗ੍ਰਹਿ ਅਸੀਂ ਅਵਤਾਰ ਲਵਾਂਗੇ। ਫਿਰ ਉਹ ਕੀਤੇ ਹੋਏ ਕੌਲ ਇਕਰਾਰ ਸੀ। ਦੂਜੇ ਪਾਸੇ ਜਿਹੜੀ ਇਹ ਧਰਤੀ ਸੀ ਇਹ ਵੀ ਪੁਕਾਰਾਂ ਕਰਦੀ ਸੀ। ਤੇ ਇਹ ਕਵਿਤਾ ਆਪਣੀ YouTube ਤੇ ਵੀ ਪਈ ਹੈ ਤੇ ਬਹੁਤ ਸੰਗਤਾਂ ਨੇ ਸਰਵਣ ਵੀ ਕੀਤੀ ਹੈ। ਤੇ ਕਵਿਤਾ ਆਪਾਂ ਬਹੁਤ ਸਮੇਂ ਬਾਅਦ ਹੁਣ ਗਾ ਰਹੇ ਹਾਂ, ਅੱਜ ਕੁਦਰਤੀ ਇਹ ਸਬੱਬ ਬਣਿਆ ਵੀ ਜਿਹੜੀ ਇਹ ਧਰਤੀ ਸੀ, ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਇਹ ਧਰਤੀ ਨੂੰ ਜਿਹੜਾ ਭਾਰ ਹੈ ਕਾਹਦਾ? ਜੰਗਲਾਂ ਦਾ, ਪਹਾੜਾਂ ਦਾ, ਬਿਲਡਿੰਗਾਂ ਦਾ, ਨਦੀਆਂ ਦਾ, ਸਮੁੰਦਰਾਂ ਦਾ, ਸਾਗਰਾਂ ਦਾ, ਮਹਾਸਾਗਰਾਂ ਦਾ। ਕਹਿੰਦੇ ਨਹੀਂ, ਇਹ ਧਰਤੀ ਨੂੰ ਭਾਰ ਹੈ ਅਕਿਰਤ ਘਣ ਲੋਕਾਂ ਦਾ। ਅਕਿਰਤ ਘਣ ਦੇ ਦੋ ਅਰਥ ਦੱਸੇ ਆ। ਇੱਕ ਕਿਰਤ ਘਣ ਉਹ ਜਿਹੜਾ ਬੰਦਾ ਕਿਰਤ ਮਿਹਨਤ ਨਾ ਕਰੇ। ਇੱਕ ਕਿਰਤ ਘਣ ਦੱਸਿਆ ਵਿਸ਼ਵਾਸ ਘਾਤੀ ਨੂੰ, ਕਿਸੇ ਦੇ ਵਿਸ਼ਵਾਸ ਦਾ ਘਾਤ ਕਰ ਦੇਣਾ। ਅਕਿਰਤ ਘਣ ਇੱਕ ਹੋਵੇ ਤੇ ਧਰਤੀ ਜਿਹੜੀ ਭਾਰ ਸਹਿਣ ਨਹੀਂ ਕਰ ਸਕਦੀ। ਤੇ ਇਹ ਧਰਤੀ ਨੇ ਅਕਾਲ ਪੁਰਖ ਦੇ ਚਰਨਾਂ ਵਿੱਚ ਫਿਰ ਪੁਕਾਰ ਕੀਤੀ। ਉਹ ਕਵਿਤਾ ਆਪਾਂ ਇੱਥੇ ਸਰਵਣ ਕਰਾਂਗੇ। ਜਿਵੇਂ ਨਾ ਕਹਿੰਦੇ ਨੇ ਇਹ ਦੁਨੀਆ ਦੇ ਵਿੱਚ ਜੇ ਦੇਖਿਆ ਜਾਵੇ ਤੇ ਸਭ ਤੋਂ ਵੱਧ ਜਿਹੜੀ ਰੌਸ਼ਨੀ ਹੈ ਉਹ ਕਿਹਦੀ ਹੈ? ਸੂਰਜ ਦੀ। ਤੇ ਜੇ ਆਪਾਂ ਨੂੰ ਕੋਈ ਇਹ ਪੁੱਛੇ ਕਿ ਭਾਈ ਸੂਰਜ ਤੋਂ ਵੱਧ ਕਿਸੇ ਵਸਤੂ ਦੀ ਚਮਕ ਹੈ ਤਾਂ ਸੋਚਣ ਤੇ ਮਜਬੂਰ ਹੋਵਾਂਗੇ, ਪਰ ਸੂਰਜ ਨਾਲੋਂ ਵੱਧ ਚਮਕ ਹੈ ਸੱਚ ਦੀ। ਸੱਚਾ ਉਸ ਪਰਮਾਤਮਾ ਦਾ ਨਾਮ ਹੈ। ਮਹਾਰਾਜ ਨੇ ਕਿਹਾ ਨਾ, ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ।
ਸੋ ਸਤਿਗੁਰੂ ਪਾਤਸ਼ਾਹ ਦਾ ਨਾਮ ਸੱਚਾ ਤੇ ਸੁੱਚਾ, ਤੇ ਧਰਤੀ ਮਾਤਾ ਨੇ ਜਿਵੇਂ ਫਿਰ ਪੁਕਾਰ ਕੀਤੀ ਪ੍ਰਮਾਤਮਾ ਦੇ ਚਰਨਾਂ 'ਚ। ਨਮਸਕਾਰ ਇਸ ਘੜੀ ਨੂੰ ਕਰੋੜਾਂ ਵਾਰ। ਮੈਂ ਬੇਨਤੀ ਕਰਾਂ ਸਾਰੀ ਸੰਗਤ ਨੂੰ, ਸਵਾਮੀ ਜਗਜੀਤ ਸਿੰਘ ਜੀ ਜੋ ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਗੁਰ ਸੰਗਤਾਂ ਨੂੰ ਗੁਰਬਾਣੀ ਦਾ ਉਪਦੇਸ਼ ਦੇਣ ਲਈ ਪਹੁੰਚੇ ਨੇ, ਸੋ ਸਵਾਮੀ ਜੀ ਵੱਲੋਂ ਸਾਰੀ ਗੁਰ ਸੰਗਤ ਨੂੰ ਸਵਾਮੀ ਜੋਰਾ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਸਾਡੇ ਸਤਿਕਾਰਯੋਗ ਬੀਬੀ ਕਰਮਜੀਤ ਕੌਰ ਜੀ ਲੋਕੋਂ, ਸਤਿਕਾਰਯੋਗ ਭਾਈ ਭਗੀਰਥ ਸਿੰਘ ਜੀ ਗਿੱਲ, ਉਹ ਬਹੁਤ ਸਾਰਾ ਪਿਆਰ ਸਤਿਕਾਰ ਭੇਜਦੇ ਆ। ਕਰੋੜਾਂ ਵਾਰ ਨਮਸਕਾਰ, ਧੰਨਵਾਦ ਹੈ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ, ਲੰਮੀ ਆਰਜ਼ੂ, ਤੰਦਰੁਸਤੀਆਂ, ਰਹਿਮਤਾਂ ਗੁਰੂ ਸਾਹਿਬ ਖੁਸ਼ੀਆਂ ਬਖਸ਼ਿਸ਼ ਕਰਨ। ਧਰਤੀ ਮਾਤਾ ਨੇ ਜਿਵੇਂ ਪੁਕਾਰ ਕੀਤੀ, ਆਓ ਹੁਣ ਸਮਾਂ ਜਿਹੜਾ ਉਹ ਸੀਮਤ ਹੈ ਤੇ ਆਪਾਂ ਇੱਕ ਹਫ਼ਤਾ ਤੋਂ ਬਾਅਦ ਇੱਕ ਹਫ਼ਤਾ ਸਵਾਮੀ ਜੋਰਾ ਸਿੰਘ ਮਹਾਰਾਜ ਦੀ ਯਾਦ ਵਿੱਚ ਬੋਲ ਕੇ ਫਿਰ ਜਿਵੇਂ ਹੁਕਮ ਹੋਏਗਾ ਅਗਲਾ ਕਾਰਜ ਕਰਾਂਗੇ। ਆਓ ਬੜੇ ਪਿਆਰ ਦੇ ਨਾਲ ਸੁਣੋ ਵੀ ਧਰਤੀ ਮਾਤਾ ਵੀ ਵਾੜ ਖੇਤ ਨੂੰ ਖਾਂਦੀ ਰਾਖਾ ਹੈ ਕੋਈ ਨਾ, ਗਿਆ ਦੁਨੀਆ ਵਿੱਚ ਧਰਮੀ ਰਾਜਾ ਰਹਿ ਕੋਈ ਨਾ, ਨਹੀਂ ਸੁਣੀਂਦੀ ਸੁਆਮੀ ਕੂਕ ਪੁਕਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ। ਧਰਤੀ ਮਾਤਾ ਨੇ ਅਕਾਲ ਪੁਰਖ ਦੇ ਚਰਨਾਂ ਵਿੱਚ ਪੁਕਾਰ ਇਉਂ ਕੀਤੀ।
ਦੇ ਤੇ ਕਿਉਂ ਭਗਵਾਨ ਵਿਛੋੜੇ ਤਰਸਣ ਨੂੰ, ਤਰਸ ਰਹੇ ਨੇ ਨੈਣ ਤੁਹਾਰੇ ਦਰਸ਼ਨ ਨੂੰ, ਤਰਸ ਰਹੇ ਨੇ ਨੈਣ ਤੁਹਾਰੇ ਦਰਸ਼ਨ ਨੂੰ।
ਧਰਤੀ ਕਰੇ ਪੁਕਾਰ ਬੋੜ ਕਰਤਾਰ ਕਿਤੇ, ਧਰਤੀ ਕਰੇ ਪੁਕਾਰ ਬੋੜ ਕਰਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਵਾੜ ਖੇਤ ਨੂੰ ਖਾਂਦੀ ਰਾਖਾ ਹੈ ਕੋਈ ਨਾ, ਜਾਂ ਦੁਨੀਆ ਵਿੱਚ ਧਰਮੀ ਰਾਜਾ ਰੇ ਕੋਈ ਨਾ, ਜਾਂ ਦੁਨੀਆ ਵਿੱਚ ਧਰਮੀ ਰਾਜਾ ਰੇ ਕੋਈ ਨਾ।
ਉਹ ਨਹੀਂ ਸੁਣੀਂਦੀ ਸੁਆਮੀ ਕੂਕ ਪੁਕਾਰ ਕਿਤੇ, ਨਹੀਂ ਸੁਣੀਂਦੀ ਸੁਆਮੀ ਕੂਕ ਪੁਕਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਦਰਦ ਭਰੀ ਫਰਿਆਦਾ, ਦਰਦ ਭਰੀ ਫਰਿਆਦ ਵਿਸ਼ਵ ਦੀ ਸੁਣਿਆ ਕੇ, ਸਾਂਭ ਆਪਣਾ ਬਾਗ ਮਾਲੀਆ ਹੁਣ ਆ ਕੇ, ਸਾਂਭ ਆਪਣਾ ਬਾਗ ਮਾਲੀਆ ਹੁਣ ਆ ਕੇ।
ਉਹ ਦਿਲ ਦੇ ਉਜੜੇ ਕਮਲ ਕਰੀ ਗੁਲਜ਼ਾਰ ਕਿਤੇ, ਦਿਲ ਦੇ ਉਜੜੇ ਕਮਲ ਕਰੀ ਗੁਲਜ਼ਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ।
ਕਿਤੇ।
ਓ ਰਾਜ ਦੇਸ਼ ਤੇ ਜ਼ਾਲਮ ਅੱਜ ਵੀ ਰੌਣ ਕਰੇ, ਰਾਜ ਦੇਸ਼ ਤੇ ਜ਼ਾਲਮ ਅੱਜ ਵੀ ਰੌਣ ਕਰੇ, ਭਗਤ ਜਨਾਂ ਦੀਆਂ ਆਸਾਂ ਪੂਰਨ ਕੌਣ ਕਰੇ, ਭਗਤ ਜਨਾਂ ਦੀਆਂ ਆਸਾਂ ਪੂਰਨ ਕੌਣ ਕਰੇ।
ਓ ਫੇਰ ਆਣ ਕੇ ਦੇ ਜੋ, ਫੇਰ ਆਣ ਕੇ ਦੇ ਜੋ ਰਾਮ ਦੀਦਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਓ ਵਕਤ ਭਿਆਨਕ ਰਹਿਣ ਯੁਗੋ ਯੁਗ ਵਾਪਰਦੇ, ਅੱਗੇ ਸੀ ਆਪ ਬਚਾ ਲਿਆ ਵਿੱਚ ਦੁਆਪਰ ਦੇ, ਅੱਗੇ ਸੀ ਤੁਸੀਂ ਬਚਾ ਲਿਆ ਵਿੱਚ ਦੁਆਪਰ ਦੇ।
ਓਏ ਅਮਰ ਰਚਾ ਗੇ ਲੀਲਾ ਕ੍ਰਿਸ਼ਨ ਮੁਰਾਰ ਕਿਤੇ, ਅਮਰ ਰਚਾ ਗੇ ਲੀਲਾ ਕ੍ਰਿਸ਼ਨ ਮੁਰਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਓ ਰਿਹਾ ਪੂਰ ਦਾ ਰਸਮਾ, ਰਿਹਾ ਪੂਰ ਦਾ ਰਸਮਾ ਵਚਨ ਪਗਾਉਣ ਦੀਆਂ, ਕਰਦੇ ਭਗਤ ਉਡੀਕਾਂ ਤੁਹਾਡੇ ਆਉਣ ਦੀਆਂ, ਕਰਦੇ ਭਗਤ ਉਡੀਕਾਂ ਤੇਰੇ ਆਉਣ ਦੀਆਂ।
ਉਹ ਭੇਜੇ ਸਨ ਜੋ ਦੇ ਕੇ ਕੌਲ ਕਰਾਰ ਕਿਤੇ, ਭੇਜੇ ਸਨ ਜੋ ਦੇ ਕੇ ਕੌਲ ਕਰਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਸਤਿਗੁਰ ਫੇਰ ਵਖਾ ਜਾ ਝਲਕਾਂ ਬਰਮ ਦੀਆਂ, ਕਾਇਮ ਕਰ ਦਿਓ ਰਾਜਧਾਨੀਆਂ ਧਰਮ ਦੀਆਂ, ਕਾਇਮ ਕਰ ਜਿਓ ਰਾਜਧਾਨੀਆਂ ਧਰਮ ਦੀਆਂ।
ਹੁਣ ਮਹਿਫਲਾਂ ਨੂਰੀ ਸਜਣ ਦਰਬਾਰ ਕਿਤੇ, ਹੁਣ ਮਹਿਫਲਾਂ ਨੂਰੀ ਸਜਣ ਦਰਬਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਓ ਵੇਖ ਹਮਾਰੀ ਹਾਲਤ ਆਪ ਦਿਗੰਬਰ ਤੋਂ, ਕੁੱਲ ਦੁਨੀਆ ਦਾ ਸਾਂਝਾ ਭੇਜ ਪੈਗੰਬਰ ਤੋਂ, ਕੁੱਲ ਦੁਨੀਆ ਦਾ ਸਾਂਝਾ ਭੇਜ ਪੈਗੰਬਰ ਤੋਂ।
ਉਹ ਪੂਜਣ ਆ ਕੇ ਵਰਨ ਜਿਨ੍ਹਾਂ ਨੂੰ ਚਾਰ ਕਿਤੇ, ਪੂਜਣ ਆ ਕੇ ਵਰਨ ਜਿਨ੍ਹਾਂ ਨੂੰ ਚਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਗੁਜ਼ਰ ਗਈਆਂ ਨੇ ਸਦੀਆਂ ਅਰਜ਼ਾਂ ਕਰਦੀ ਨੂੰ, ਦੁੱਖ ਦਸਤੇ ਦਰਬਾਰ ਸਿੰਘਾ ਹਮਦਰਦੀ ਨੂੰ, ਦੁੱਖ ਦਸਤੇ ਦਰਬਾਰ ਸਿੰਘਾ ਹਮਦਰਦੀ ਨੂੰ।
ਵੇਖ ਕਰੇ ਇਨਸਾਫ।
ਸੱਚੀ ਸਰਕਾਰ ਕਿਤੇ, ਵੇਖ ਕਰੇ ਇਨਸਾਫ ਸੱਚੀ ਸਰਕਾਰ ਕਿਤੇ। ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ, ਆਜਾ ਸਿਰਜਣਹਾਰ ਧਾਰ ਅਵਤਾਰ ਕਿਤੇ।
ਧਰਤੀ ਮਾਤਾ ਦੀ ਪੁਕਾਰ ਸੁਣ ਕੇ, ਗਰੀਬਾਂ ਤੇ ਮਜਲੂਮਾਂ ਦੀ ਪੁਕਾਰ ਸੁਣ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਤੇ ਇਸ ਮਾਤ ਲੋਕ ਤੇ ਰਹਿਮਤਾਂ ਬਰਸਾਈਆਂ। ਫਿਰ ਕਿਤੇ ਸਮਾਂ ਮਿਲਿਆ ਆਪਾਂ ਇਹ ਪ੍ਰਸੰਗ ਅੱਗੇ ਸਾਂਝਾ ਕਰਾਂਗੇ। ਤੇ ਹੁਕਮ ਹੋ ਗਿਆ ਕਿ ਹੁਣ ਸਮਾਂ ਜੋ ਆਪਾਂ ਸਮਾਪਤੀ ਹੈ ਸਮੇਂ ਦੀ, ਤੇ ਜਿਹੜਾ ਅਗਲਾ ਕਾਰਜ ਹੈ ਉਹ ਕੀਤਾ ਜਾਏਗਾ। ਤੇ ਮੈਂ ਕੋਈ ਸ਼ਬਦਾਂ ਦੇ ਵਿੱਚ ਇਹਨੂੰ ਸਮਾਪਤੀ ਕਰਾਂ। ਸੁਆਮੀ ਜੋਰਾ ਸਿੰਘ ਅਵਤਾਰਾਂ ਵਾਲੇ, ਤੁਹਾਡੀ ਚੜ੍ਹਤ ਨਾ ਆਖਾਂ ਤਾਂ ਕੀ ਆਖਾਂ, ਜਿੱਥੇ ਚਰਨ ਧਰਦੇ ਭਾਗਾਂ ਨਾਲ ਭਰਦੇ, ਸਾਰੀ ਧਰਤ ਨਾ ਆਖਾਂ ਤਾਂ ਕੀ ਆਖਾਂ, ਤੁਹਾਡੇ ਪਹਿਰੇ ਵਿੱਚ ਸਤਜੁਗ ਵੇਲਾ ਰਿਹਾ ਵਰਤ ਨਾ ਆਖਾਂ ਤਾਂ ਕੀ ਆਖਾਂ, ਤੁਸੀਂ ਸੁਆਮੀ ਕੋ ਰਾਮ ਦਾ ਰੂਪ ਸਮਝਿਆ, ਤੁਹਾਨੂੰ ਭਰਤ ਨਾ ਆਖਾਂ ਤਾਂ ਕੀ ਆਖਾਂ। ਸੋ ਸੁਆਮੀ ਜੋਰਾ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਬਿਰਾਜੇ ਸੁਆਮੀ ਜੀਆਂ ਦੀ ਜੋਤ ਨੂੰ ਸੰਗਤਾਂ ਨੇ ਛੇਤੀ ਪਛਾਣਿਆ ਤੇ ਰਹਿਮਤਾਂ ਬਰਸਾਈਆਂ। ਮਿੱਠਾ ਮੰਨਿਆ ਸੰਗਤ ਨੇ ਭਾਣਾ, ਇਹ ਕੋਈ ਚਾਹੀਦਾ ਹੁਕਮ ਮੰਨ ਜਾਣਾ, ਉਹਨਾਂ ਕਰਕੇ ਬਦਲ ਗਏ ਬਾਣਾ। ਵੇਖੋ ਲੀਲਾ ਜੋਗੀ ਰਾਜ ਦੀ, ਕਲਾ ਚੜ੍ਹਦੀ ਦਿਨੋਂ ਦਿਨ ਜਾਵੇ ਜੋਰਾ ਸਿੰਘ ਮਹਾਰਾਜ ਦੀ। ਸੋ ਬੇਨਤੀ ਹੈ ਸੰਗਤ ਨੂੰ ਕਿ ਇੱਥੇ ਹੁਣ ਸ਼ਬਦਾਂ ਦੀ ਸਮੇਂ ਦੀ ਸਮਾਪਤੀ ਹੈ। ਠੀਕ ਹੈ, ਸੱਤ ਵਜੇ ਜੀ। ਬੇਨਤੀ ਹੈ ਸੰਗਤ ਨੂੰ, ਇਹ ਜਿਹੜੀ ਕਵਿਤਾ ਆਪਾਂ ਬਾਅਦ ਵਿੱਚ ਬੋਲਾਂਗੇ ਜ਼ਰੂਰ। ਸੋ ਹੁਣ ਇੱਥੇ ਮੈਂ ਸਮਾਪਤੀ ਕਰਦਾ ਤੇ ਬਾਅਦ ਵਿੱਚ ਜਿਵੇਂ ਹੁਕਮ ਹੋਏਗਾ ਆਪਾਂ ਕਵਿਤਾ ਪੇਸ਼ ਕਰਾਂਗੇ। ਤੇ ਅਗਲਾ ਜੋ ਸਮਾਂ ਬਾਈ ਭਗੀਰਥ ਸਿੰਘ ਜੀ ਉਹ ਸਾਰੀਆਂ ਸੰਗਤਾਂ ਨਾਲ ਮਿਲ ਕੇ ਇਸ ਸਮੇਂ ਤੇ ਕਰ ਰਹੇ ਨੇ, ਤੇ ਸਾਰੀਆਂ ਸੰਗਤਾਂ ਨੂੰ ਸੁਆਮੀ ਜੀ ਵੱਲੋਂ, ਬਾਈ ਭਗੀਰਥ ਸਿੰਘ ਜੀ ਵੱਲੋਂ, ਸਾਰੇ ਸੰਤ ਆਸ਼ਰਮ ਲੋਪੋ ਦੀ ਸੰਗਤ ਵੱਲੋਂ, ਦਰਬਾਰ ਸੰਪਰਦਾਇ ਲੋਪੋ ਦੀਆਂ ਸਮੂਹ ਸੰਗਤਾਂ ਨੂੰ ਸੁਆਮੀ ਜੋਰਾ ਸਿੰਘ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਗੁਰੂ ਸਾਹਿਬ ਖੁਸ਼ੀਆਂ ਬਖਸ਼ਿਸ਼ ਕਰਨ। ਇੰਨੀ ਬੇਨਤੀਆਂ ਪ੍ਰਵਾਨ ਕਰੋ ਤੇ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।